ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਡੱਲੇ ਵਾਲੇ ਦੇ ਵਿੱਚ। ਡੱਲੇ ਵਾਲਾ ਪਿੰਡ ਆ ਜਿਹੜਾ ਫਰੀਦਕੋਟ ਜ਼ਿਲ੍ਹੇ ਦਾ ਪਿੰਡ ਆ ਇਹ, ਤੇ ਵੱਡਾ ਪਿੰਡ ਆ ਕਿਉਂਕਿ ਡੱਲੇ ਵਾਲੇ ਪਿੰਡ ਦਾ ਬਹੁਤ ਵੱਡਾ ਨਾਮ ਆ ਬਾਈ ਜਗਜੀਤ ਸਿੰਘ ਡੱਲੇ ਵਾਲਾ, ਜਿਹੜਾ ਕਿਸਾਨੀ ਅੰਦੋਲਨ ਦੇ ਵਿੱਚ ਇਸ ਟਾਈਮ ਵੀ ਮੌਜੂਦ ਆ। ਔਰ ਜਿਸ ਭਰਾਵਾਂ ਦੇ ਕੋਲੇ ਮੈਂ ਮੌਜੂਦ ਆ, ਦੋ ਗਾਵਾਂ ਵਿਕਾਊ ਆ ਬਾਈ ਹੁਣਿਆਂ ਦੀਆਂ ਮਿੱਤਰੋ। ਇੱਕ ਤਾਂ ਗਾਂ ਸੂਣ ਵਾਲੀ ਆ ਤੇ ਇੱਕ ਹੈਗੀ ਆ ਸਿੰਗਾਂ ਵਾਲੀ ਵੈੜ ਸੂਈ ਸਵਾਈ ਤਿਆਰ ਦੁੱਧ ਵਾਲੀ। ਆਪਾਂ ਗੱਬਣ ਵੈੜ ਤੋਂ ਸ਼ੁਰੂਆਤ ਕਰਦੇ ਆਂ, ਕਰਦੇ ਆਂ ਗੱਲਬਾਤ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਆ ਵੱਡੇ ਬਾਈ?
ਠੀਕ ਹੈ ਜੀ, ਵਧੀਆ ਜੀ।
ਸਿਹਤਾਂ ਤੇ ਪਰਿਵਾਰ ਬਾਈ?
ਹਾਂਜੀ ਹਾਂਜੀ, ਵਧੀਆ ਜੀ, ਠੀਕ ਠਾਕ ਜੀ।
ਅੱਛਾ ਬਾਈ, ਇੱਕ ਵਾਰੀ ਨਾਮ ਦੱਸ ਦੇ ਆਪਣਾ ਭਰਾ।
ਮੇਰਾ ਨਾਮ ਜੀ ਲਖਵਿੰਦਰ ਸਿੰਘ ਜੀ।
ਸਨ ਆਫ ਬਾਈ?
ਜਲੌਰ ਸਿੰਘ ਜੀ।
ਘਰ ਦਾ ਐਡਰੈਸ ਬਾਈ?
ਘਰ ਦਾ ਐਡਰੈਸ ਜੀ ਵਾਲਮੀਕ ਮੰਦਿਰ ਦੇ ਨੇੜੇ ਆ ਜੀ।
ਠੀਕ ਹੈ, ਵਾਲਮੀਕ ਮੰਦਿਰ ਦੇ ਨੇੜੇ।
ਹਾਂਜੀ।
ਅੱਛਾ, ਦੋ ਗਾਵਾਂ ਵਿਕਾਊ ਆ ਵੀਰੇ, ਹੈ?
ਹਾਂਜੀ ਹਾਂਜੀ।
ਤੇ ਵੱਡੀ ਗਾਂ ਆ ਜਿਹੜੀ ਵੀਰੇ, ਇਹਦੀ ਕੀ ਡਿਟੇਲ ਆ ਬਾਈ?
ਇਹਦੀ ਜੀ ਮੈਂ ਬਾਈ ਜੀ ਗੱਭਣ ਲਿਆ ਸੀ 3 ਮਹੀਨਿਆਂ ਦੀ।
ਤੋਕੜ ਗੱਭਣ?
ਹਾਂਜੀ, ਤੋਕੜ ਗੱਭਣ ਜੀ।
ਉਦੋਂ ਕਿੰਨੇ ਦੁੱਧ ਤੇ ਚੱਲਦੀ ਸੀ ਜਦੋਂ ਤੂੰ ਤੋਕੜ ਗੱਭਣ ਲਿਆ ਸੀ?
ਉਦੋਂ ਜੀ 24 ਲੀਟਰ ਦੇ ਪਲੱਸ ਲਿਆ ਸੀਗਾ ਜੀ।
24 ਕਿਲੋ ਤੋਂ ਬਾਹਰ ਜਾਂਦੀ ਸੀ ਜਦੋਂ ਤੂੰ ਤੋਕੜ ਗੱਭਣ ਵੀ ਖਰੀਦੀ ਆ?
ਹਾਂਜੀ, ਬਾਹਰ ਜਾਂਦੀ ਸੀਗੀ ਹਾਂਜੀ।
ਕਿਆ ਬਾਤ ਆ। ਅੱਛਾ, ਸੂਣ ਦੇ ਵਿੱਚ ਕਿੰਨੇ ਦਿਨ ਬਾਕੀ ਆ ਇਹਦੇ?
ਇਹਦੇ ਬਾਈ 17 ਤਰੀਕ ਨੂੰ ਦਿਨ ਪੂਰੇ ਆ ਜੀ।
17 ਤਰੀਕ ਨੂੰ ਦਿਨ ਪੂਰੇ, ਅੱਜ ਹੈਗੀ 11 ਹਨਾ?
ਹਾਂਜੀ, ਅੱਜ 11 ਜੀ।
ਰਹਿ ਗਏ 6 ਦਿਨ ਬਾਕੀ।
6 ਦਿਨ ਬਾਕੀ ਹੈ।
ਤੇ ਲੇਵਾ ਲੂਵਾ ਤਾਂ ਹੁਣ ਵੀ ਬਹੁਤ ਚੰਗਾ ਬਣਾਈ ਫਿਰਦੀ ਆ।
ਹਾਂਜੀ, ਲੇਵਾ ਲੂਵਾ ਹੈਗਾ ਜੀ, ਢਿੱਲਾਂ ਢੁੱਲਾ ਇਹ ਤਾਂ ਬਹੁਤ ਢਿੱਲ ਪਈ ਹੈ ਜੀ ਲੇਵੇ ਦੀ।
ਹੂੰ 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 ਹਜੇ ਤਾਂ ਮੰਨ ਲਾ ਥੋੜੀ ਜਿਹੀ ਸੰਭੀ ਘੱਟ ਆ ਗਾਂ ਤੇਰੇ ਤੋਂ ਹਨਾ?
ਹਾਂਜੀ, ਸਮੀ ਘੱਟ ਆ ਜੀ ਥੋੜੀ।
ਕਾਰਨ ਕੀ ਬਣ ਗਿਆ? ਬੋਰੀਆਂ ਬਾਰੀਆਂ ਤਾਂ ਤੂੰ ਆਹਨਾ ਮੈਂ ਚੰਗੀਆਂ ਚਾਰੀਆਂ।
ਹਾਂਜੀ, ਬੋਰੀਆਂ ਤਾਂ ਬਹੁਤ ਚਾਰੀਆਂ, ਬੋਰੀਆਂ ਤੇ ਇਹਨੂੰ ਪੰਜ ਹੀ ਚਾਰਤੀਆਂ ਜੀ।
ਠੀਕ ਆ।
ਹਾਂਜੀ।
ਤੇ ਯਾਰ ਦੁੱਧ ਤਾਂ ਫਿਰ ਗਾਂ ਐਤਕੀ 35-34 ਕਿਲੋ ਦੇ ਸਕਦੀ ਹੈ।
ਹਾਂਜੀ ਬਾਈ, ਦੇਊਗੀ ਜੀ।
ਦੇਣਾ ਬਣਦਾ ਆ ਜਿਹੜਾ ਤੂੰ ਸਾਂਭੀ ਪਾਲੀ ਆ ਹਨਾ?
ਹਾਂਜੀ ਹਾਂਜੀ, ਦੇਣਾ ਬਣਦਾ। ਹਾਂਜੀ ਹਾਂਜੀ।
ਠੀਕ ਆ ਬਾਈ। ਤੇ ਅੱਛਾ ਬਾਈ, ਰੇਟ ਫਿਰ ਇਹਦਾ?
ਰੇਟ ਬਾਈ ਆਪਾਂ ਇਹਦਾ 1,05,000 ਰੁਪਈਆ ਕਰਦੇ ਹਾਂ।
1,05,000 ਰੁਪਏ ਕਰਦੇ, ਮਾਣ ਤਾਨ ਕਰ ਦਿਆਂਗੇ ਵਿੱਚ ਵੀਰੇ?
ਹਾਂਜੀ, ਮਾਣ ਤਾਨ ਕਰ ਦਿਆਂਗੇ।
ਠੀਕ ਹੈ, ਕੱਢੀ ਬਾਹਰ ਨੂੰ ਤੋਰੀਂ ਭਰਾ ਮਾੜਾ ਜਿਹਾ। ਲੈ ਵੀ ਮਿੱਤਰੋ, 1,05,000 ਰੁਪਏ ਦੀ ਕੀਮਤ ਆ। ਸੂਆ ਇਹ ਤੀਜਾ ਸੂਗੀ ਕਿ ਚੌਥਾ ਬਾਈ?
ਨਹੀਂ, ਤੀਜਾ ਸੂਗੀ, ਥੋੜੀ ਨਾ ਲਿੱਸੀ ਕਰਕੇ ਲੱਗਦੀ ਹੈ।
ਤੀਜਾ ਸੂਆ। ਥੋੜੀ ਜਿਹੀ ਲੰਮੀ ਲੈ ਜੀ। ਤੀਜਾ ਸੂਆ ਇਹਨੇ ਐਤਕੀ ਸੂਣਾ ਵਾ ਮਿੱਤਰੋ, ਦੇਖ ਸਕਦੇ ਆ ਤੁਸੀਂ। ਨਹੀਂ ਠੀਕ ਆ। ਥੱਲੋਂ ਥੁੱਲੋਂ ਤਾਂ ਐ ਆ ਜਿਵੇਂ ਕਰਮਾਂ ਵਾਲੇ ਨੂੰ ਨਾ ਪਤੰਦਰਾ ਕਿਤੇ ਪਾਣੀ ਪੂਣੀ ਤਾਂ ਨਹੀਂ ਭਰ ਕੇ ਬਣਾਤਾ ਪਹਿਲਾਂ ਹੁਣ ਤੋਂ।
ਨਹੀਂ ਜੀ, ਇਹ ਨਾ ਥੋੜੀ ਜਿਹੀ ਚਾਰ ਨਹੀਂ ਪਿਆ ਤੇ ਇਹਨੂੰ ਕਾਰ ਤਾਂ ਲਿੱਸੀ ਹੋ ਗਈ, ਚਾਰ ਦੀ ਨਾ ਥੋੜੀ ਜਿਹੀ ਚਾਹਵਾਨ ਜ਼ਿਆਦੇ ਸੀ।
ਹਜੇ ਇੱਕ ਗੱਲ ਹੋਰ ਆ, ਚਾਰ ਚੂਰ ਪੈ ਜਾਂਦੇ ਨੇ, ਹੱਡ ਲੁਕੋ ਜਾਣੇ ਸੀ।
ਹਾਂਜੀ, ਲੁਕੋ ਜਾਣੀ ਬਾਈ।
ਥਣ ਥੁਣ ਵੀ ਬਹੁਤ ਚੰਗਾ ਯਾਰ।
ਬਹੁਤ ਵਧੀਆ ਜੀ, ਮੁੱਠੀ ਵਾਲਾ ਥਣ ਲੱਗਾ ਜੀ।
ਹੱਥੀ ਚਵਾਈ ਕਰਦਾ ਰਿਹਾ ਕਿ ਮਸ਼ੀਨੀ ਤੇ?
ਹਾਂਜੀ।
ਹੱਥੀ ਚਵਾਈ ਕਰਦਾ ਰਿਹਾ?
ਹਾਂਜੀ, ਹੱਥੀਂ ਚਵਾਈ ਕਰਦਾ, ਜਿੱਥੋਂ ਮੈਂ ਲੈ ਆਇਆ ਉੱਥੇ ਮਸ਼ੀਨੀ ਚਵਾਈ ਸੀ ਇਹਦੀ।
ਠੀਕ ਆ ਬਾਈ, ਚਵਾਈ ਚੁਈ ਸੋਹਣੀ ਸੀ ਇਹਨੂੰ?
ਹਾਂਜੀ ਹਾਂਜੀ, ਚਵਾਈ ਬਹੁਤ ਬਿਲਕੁਲ ਸੋਹਣੀ ਆ ਜੀ।
ਠੀਕ ਆ ਬਾਈ, ਠੀਕ ਆ ਵੀਰੇ, ਯੂਜ਼ ਕਰੀ ਵੀਡੀਓ। ਅੱਛਾ, 2 ਨੰਬਰ ਤੇ ਗਾਂ ਵੱਡੇ ਬਾਈ, ਇਹਦੇ ਥੱਲੇ ਕਿੰਨਾ ਦੁੱਧ ਤਿਆਰ ਆ?
ਇਹਦੇ ਥੱਲੇ ਹੈਗਾ ਜੀ 15 ਲੀਟਰ ਤਿਆਰ ਆ ਜੀ।
ਠੀਕ ਆ, ਕਿੰਨੇ ਦਿਨ ਹੋ ਗਏ ਸੂਈ ਨੂੰ ਬਾਈ ਇਹਨੂੰ?
ਇਹਨੂੰ ਸੂਈ ਨੂੰ ਜੀ ਅੱਜ 21-22 ਦਿਨ ਹੋ ਗਏ।
ਠੀਕ ਆ ਬਾਈ, ਠੰਡੀ ਸੀਲ ਆ ਚੋਣ ਚਾਣ ਨੂੰ?
ਹਾਂਜੀ ਹਾਂਜੀ, ਚੋਣ ਚ ਵਧੀਆ ਠੰਡੀ, ਇਹਨੇ ਬਾਹਰ ਨਹੀਂ ਕੱਢੀ ਕਿਤੇ, ਤਾਂ ਕਰਕੇ ਕਰਦੀ ਆ ਥੋੜਾ ਜਿਹਾ।
ਹਾਂ, ਓਪਰਾ ਕਰਦੀ ਆ ਥੋੜਾ ਜਿਹਾ।
ਹਾਂਜੀ।
ਤੇ ਬੱਚਾ ਇਹਦੇ ਮਗਰ ਵੱਛਾ ਆ ਗਿਆ ਹਨਾ?
ਬੱਚਾ ਵੱਛਾ ਜੀ।
ਇਹਦਾ ਰੇਟ ਬਾਈ ਫਿਰ?
ਇਹਦਾ ਰੇਟ ਜੀ ਆਪਾਂ 40,000 ਕਰਦੇ ਹਾਂ।
ਠੀਕ ਆ ਵੀਰੇ, ਮਾਣ ਤਾਣ ਹੋ ਜਾਊਗਾ ਬਾਈ? ਦੁੱਧ 15 ਕਿਲੋ ਤਿਆਰ ਆ ਹੈ?
ਮਾਨ ਤਾਨ ਹੋ ਜੂਗਾ। ਹਾਂਜੀ।
ਕੋਈ ਵੀ ਚੋ ਸਕਦਾ?
ਹਾਂਜੀ, ਕੋਈ ਵੀ ਚੋ ਸਕਦਾ, ਇਹਦਾ ਇੱਥੇ ਬਾਹਰ ਕਰਕੇ ਕਰਦੀ ਹੈ।
ਠੀਕ ਆ ਬਈ। ਲੈ ਵੀ ਮਿੱਤਰੋ, ਕਿਉਂਕਿ ਘਰੋਂ ਬਾਹਰ ਨਹੀਂ ਕੱਢੀ ਇਹ ਤਾਂ ਕਰਕੇ ਕਰਦੀ ਆ, ਉੱਪਰੇ ਥਾਂ ਖੜੀ ਕਰਕੇ ਵੱਛਾ ਇਹਦੇ ਮਗਰ ਆ। ਦੁੱਧ 15 ਕਿਲੋ ਇਹਦੇ ਥੱਲੇ ਕਰਮਾਂ ਵਾਲੇ ਦੇ ਥੱਲੇ ਹਾਜ਼ਰ ਕੰਡੇ ਵਾਲਾ ਤਿਆਰ ਆ। ਰੇਟ ਇਹਦਾ 40,000 ਆ। ਦੋ ਗਾਵਾਂ ਬਾਈ ਦੀਆਂ ਦੋਵੇਂ ਫਲਮਾਤੀਆਂ। ਗੱਲਬਾਤ ਲਈ ਨੰਬਰ ਨੋਟ ਕਰ ਲਓ ਬਾਈ ਦਾ। ਵੀਰੇ ਨੰਬਰ ਦਈ ਬਾਈ।
81988 ਜੀ।
ਜੀ।
94908 ਜੀ।
ਇੱਕ ਵਾਰੀ ਹੋਰ ਆਉਣ ਦੇ ਵੀਰੇ।
81988, 94908।
ਠੀਕ ਆ ਬਈ, ਇਸ ਨੰਬਰ ਤੇ ਕਰ ਲਿਓ ਬਾਈ ਬਾਈ ਦੇ ਨਾਲ ਗੱਲ ਤੇ ਬਾਤ। ਪਿੰਡ ਡੱਲੇ ਵਾਲਾ, ਜ਼ਿਲ੍ਹਾ ਫਰੀਦਕੋਟ।